ਵੇ ਹੁਣ ਤੂੰ ਸੱਜ ਸਵਰ ਕੇ ਆਣ ਕੇ ਮੇਰੇ ਲਾਗੇ ਬਹਿ ਗਿਆ ਬਰਾਬਰ ਤੇ, ਹੁਣ ਕੀ ਕੰਮ ਆ ਤੈਨੂੰ?
ਉਹ ਮੈਨੂੰ ਪੈਸੇ ਦਿਓ, ਸੂਟ ਮੰਗਣ ਡਈ ਆ, ਮੈਂ ਸੂਟ ਲਿਆ ਕੇ ਦੇਣਾ।
ਤੇ ਅਸੀਂ ਪੈਸੇ ਕਿੱਥੋਂ ਦਈਏ? ਕਿੱਥੇ ਜਾਣਾ ਤੂੰ ਸੂਟ ਲੈਣ?
ਉਹ ਸ਼ਹਿਰੋਂ ਲਿਆ ਕੇ ਦਊਂਗਾ, ਹੋਰ ਮੈਂ ਕਿੱਥੇ ਜਾਣਾ ਦੱਸ?
ਤੈਨੂੰ ਸ਼ਰਮ ਤੇ ਨਹੀਂ ਆਉਂਦੀ ਸ਼ਹਿਰ ਜਾਂਦੇ ਨੂੰ? ਨਖੱਤਿਆ, ਉਹਦਾ ਕੋਈ ਭਰਾ ਚਾਚਾ ਤਾਇਆ ਉੱਥੇ ਮਿਲ ਗਿਆ ਤੇ ਤੈਨੂੰ ਵੱਢ ਦੂਗਾ। ਕੋਈ ਸ਼ਰਮ ਨੂੰ ਹੱਥ ਮਾਰ।
ਲੈ ਕੇ ਨਹੀਂ ਆਏ ਚਾਹ ਤੁਸੀਂ?
ਉਹ ਚਾਹ ਕੀ ਲਿਆਉਣੀ ਆ, ਉਹਨਾਂ ਦੇ ਭਾਂਡੇ ਵੀ ਮਾਂਜਤੇ ਆ।
ਦੱਸ ਆਹ ਭਲਾ ਕਿੱਦਾਂ ਦੀ ਗੱਲ ਹੋਈ? ਅਸੀਂ ਨਹੀਂ ਘਰ ਦੇ ਵਿੱਚ ਹੈਗੇ ਵੀ?
ਉਹ ਮੈਂ ਤਾਂ ਬਥੇਰਾ ਰੌਲਾ ਪਾ ਕੇ ਆਇਆ ਉਹਦਾ ਕਿ ਸਾਨੂੰ ਵੀ ਬਣਾਉਣ ਦਿਓ ਚਾਹ, ਜੇ ਤੁਸੀਂ ਨਹੀਂ ਪਿਆਲਣੀ ਤੇ।
ਮੈਂ ਬਸ ਨਾ ਦੋ ਕੁ ਦਿਨ ਵੇਖਣਾ ਵਾ ਤੇ ਮੈਂ ਜਾ ਕੇ ਰਸੋਈ ਚ ਆਪੇ ਫਿਰ ਕਰ ਲਿਆ ਕਰਨਾ ਜੇ ਨਹੀਂ।
ਉਹ ਦੀਦੀ ਨੂੰ 4-5 ਘੰਟੇ ਹੋ ਗਏ, ਅਜੇ ਤੱਕ ਤੇ ਆਏ ਨਹੀਂ ਆ।
ਮੈਂ ਭਰਾਵਾ ਇਹੋ ਹੀ ਤੇ ਮੈਂ ਸੋਚਣ ਡਈ ਆ ਭਈ ਆਈ ਨੀ।
ਇੱਕ ਤੇ ਨਾ ਇਹਦੇ ਵਿੱਚ ਕੋਈ ਸਿਮ ਆ ਤੇ ਨਾ ਕੁਛ ਹੋਰ।
ਉਹ ਮੇਰੀ ਗੱਲ ਸੁਣ, ਮੈਂ ਕਿਹਾ ਵਾ ਭਾਬੀ ਨੂੰ, ਉਹ ਕਹਿਣ ਡਈ ਵੀ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਕੇ ਤੇ ਮੈਂ ਦਿੰਨੀ ਆ ਕੋਈ ਨਾ ਕੋਈ ਸੂਟ।
ਚੱਲ ਸੂਟ ਦੀ ਤੇ ਛੱਡੋ, ਜੇ ਮਿਲ ਜੂਗਾ ਠੀਕ ਆ, ਜੇ ਨਹੀਂ ਤਾਂ ਕੋਈ ਨਹੀਂ, ਇਹੋ ਪਾ ਲੂੰਗੀ। ਤੇ ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਸਿਮ ਪਾ ਦਿਓ।
ਉਹ ਕੋਈ ਗੱਲ ਨਹੀਂ, ਸਿਮ ਵੀ ਪਾ ਦਾਂਗੇ, ਪੈਸਾ ਤੇ ਕੋਈ ਲੱਭ ਲਾਂਗੇ।
ਪਹਿਲੀ ਤਾਂ ਤੁਸੀਂ ਕੱਢ ਕੇ ਉਸ ਵੇਲੇ ਝੱਟ ਸੁੱਟ ਦਿੱਤੀ ਸੀ। ਹੁਣ ਮੈਂ ਪਿੰਡ ਫੋਨ ਤੇ ਕਰਨਾ ਕਿ ਨਾ? ਮੇਰਾ ਇਰਾਦਾ ਵਾ ਕਿ ਸਹੇਲੀ ਆਪਣੀ ਨੂੰ ਫੋਨ ਲਾਉਣੀ ਆ ਤੇ ਉਹਨੂੰ ਪੁੱਛਦੀ ਆ, ਕਿਉਂਕਿ ਲਾਗੇ ਹੀ ਘਰ ਵਾ ਉਹਨਾਂ ਦਾ, ਤੇ ਚੱਲ ਹਾਲ ਚਾਲ ਪੁੱਛ ਲੈਣੀ ਆ ਵੀ ਠੀਕ ਠਾਕ ਵੀ ਹੈਗੇ ਆ।
ਉਹ ਚੱਲ ਕੋਈ ਗੱਲ ਨਹੀਂ, ਤੂੰ ਆ ਮੇਰੇ ਫੋਨ 'ਚ ਨੰਬਰ ਭਰ ਲਾ ਇੱਥੋਂ ਕੱਢ ਕੇ ਤੇ ਇੱਥੋਂ ਕਰ ਲਾ।
ਮੇਰਾ ਧਿਆਨ ਜਿਹਾ ਹੋਇਆ ਵਾ। ਨਹੀਂ, ਤੁਸੀਂ ਇਹਦੇ ਵਿੱਚ ਪਵਾ ਦਿਓ ਸਿਮ, ਫੇਰ ਉਹ ਅਗਲੇ ਉਹਦੇ ਘਰ ਦੇ ਕਹਿਣਗੇ ਵੀ ਕਿਤੋਂ ਫੋਨ ਆਇਆ, ਕਿਤੋਂ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਸ਼ਾਮਾਂ ਤੱਕ ਲਿਆਉਣਾ ਵਾ ਫਿਰ।
ਆਹੋ, ਤੇ ਤੁਸੀਂ ਪਵਾ ਦਿਓ ਤੇ ਫਿਰ ਮੈਂ ਕਰਕੇ ਫੋਨ ਤੇ ਪੁੱਛਦੀ ਆ ਭਲਾ।
ਲੈ ਆਉਣਾ ਸ਼ਾਮਾਂ ਤੱਕ।
ਆਹ ਲੈ ਸੂਟ ਪਾ ਲਾ। ਸੂਟ ਕਿਦਾਂ ਦੇ ਗਏ, ਜਿੱਦਾਂ ਮੱਥੇ ਮਾਰਿਆ ਹੁੰਦਾ ਵਾ।
ਉਹ ਸ਼ੁਕਰ ਕਰ ਰੁਪਿੰਦਰ, ਉਹ ਸੂਟ ਦੇ ਗਈ ਆ, ਤੂੰ ਐਵੇਂ ਮੱਥੇ ਤੇ ਵੱਟ ਪਾਈ ਜਾਣ ਡਈ ਆ।
ਸੂਟ ਦੇ ਗਈ ਤੇ ਇਹਦਾ ਅਹਿਸਾਨ ਕੀਤਾ ਹੁੰਦਾ ਵਾ।
ਤੇ ਜਿਹੜਾ ਅਸੀਂ ਕੰਮ ਕੀਤਾ ਉਹ ਵੀ ਅਹਿਸਾਨ ਵਾਲਾ ਹੀ ਕੀਤਾ ਵਾ, ਠੀਕ ਆ ਨਾ? ਇਹ ਜਰਨੀਆਂ ਪੈਣੀਆਂ ਵਾ ਹੁਣ।
ਆਹ ਕਿੱਦਾਂ ਦਾ ਸੂਟ ਆ? ਉਦਾਂ ਹੀ ਵਿੱਚੋਂ ਸਮੈਲ ਆਉਂਦੀ ਸਲਾਬ ਦੀ, ਪਤਾ ਨੀ ਕਿੱਥੋਂ ਕੱਢ ਕੇ ਲਿਆਤਾ ਆ। ਇਹ ਤੋਂ ਚੰਗਾ ਤੇ ਜਿਹੜਾ ਮੈਂ ਪਾਇਆ ਇਹੀ ਵਧੀਆ ਸੀ।
ਤੇਰੀ ਮਰਜ਼ੀ ਆ ਫਿਰ, ਨਹੀਂ ਪਾਉਣਾ ਤੇ ਉੱਥੇ ਰੱਖ ਲਾ।
ਮੈਂ ਨਹੀਂ ਪਾਉਣਾ ਹੈ, ਮੈਨੂੰ ਚੰਗਾ ਲੱਗਣ ਡਿਆ ਵੀ ਆਹ ਕਿੱਦਾਂ ਦਾ ਸੂਟ ਵਾ। ਆਪ ਇਦਾਂ ਦੇ ਪਾਉਂਦੀਆਂ ਵਾ ਇਹ ਘਰੇ?
ਉਹ ਚੱਲ ਮਾੜਾ ਮੋਟਾ ਉਹ ਦੇ ਗਈ ਆ ਕੱਢ ਕੇ, ਉਹ ਵੀ ਡਰਦੀ ਆ ਮੰਮੀ ਕੋਲੋਂ, ਕਰੇ।
ਡਰ ਚੜਿਆ ਵਾ ਇੱਥੇ। ਹੁਣ ਜਦੋਂ ਘਰ ਦੇ ਵਿੱਚ ਆ ਹੀ ਗਈ ਆ ਤੇ ਕਮ ਸੇ ਕਮ ਸੂਟ ਤੇ ਲਿਆ ਦਿਓ ਹੁਣ ਮੈਨੂੰ ਜਾ ਕੇ।
ਉਹ ਕੋਈ ਗੱਲ ਨਹੀਂ, ਲਿਆ ਦੂੰਗਾ, ਹੌਸਲਾ ਕਰ ਹਾਂ। ਦੋ ਚਾਰ ਦਿਨ ਕੱਢ ਹੋਰ।
ਤੁਸੀਂ ਤਾਂ ਨਰਕ ਵਿੱਚ ਪਾਤਾ ਵਾ ਇੱਥੇ ਆਣ ਕੇ।
ਕਾਹਦਾ ਨਰਕ ਚ ਪਾਤਾ ਵਾ ਦੱਸ?
ਸਾਡਾ ਘਰ ਭਾਵੇਂ ਜਿੱਦਾਂ ਮਰਜ਼ੀ ਸੀ ਨਾ, ਪਰ ਇੱਕ ਮੈਂ ਸੂਟ ਨਹੀਂ ਕਦੀ ਮਾੜਾ ਪਾਇਆ। ਕਾਲਜ ਵੀ ਜਾਂਦੀ, ਡੇਲੀ ਬਦਲ ਕੇ ਜਾਣਾ।
ਤੇ ਉਹਨਾਂ ਨੂੰ ਫੋਨ ਕਰ ਫਿਰ, ਦੇ ਜਾਣ।
ਉਹ ਗੱਲ ਹੀ ਦੇ ਜਾਣ ਹੁਣ। ਉਹਨਾਂ ਦੀ ਵਿੱਚ ਗੱਲ ਨਹੀਂ ਕਰਨੀ ਹੁਣ ਕੋਈ ਵੀ।
ਐਵੇਂ ਉਹ ਗੱਲ।
ਪਹਿਲਾਂ ਮਰਜ਼ੀਆਂ ਕੀਤੀਆਂ ਆਪਣੀਆਂ ਤੇ।
ਜਦੋਂ ਤੈਨੂੰ ਪਤਾ ਸੀ ਵੀ ਅਸੀਂ ਭੱਜ ਕੇ ਵਿਆਹ ਕਰਾਉਣਾ ਵਾ, ਤੇ ਤੂੰ ਉੱਥੋਂ ਪਵਾ ਲਿਆਉਂਦੀ ਆ ਦੋ ਤਿੰਨ ਸੂਟ ਨਾਲ ਹੀ।
ਨਾ ਮੇਰੀ ਗੱਲ ਸੁਣੋ, ਉਦੋਂ ਤੇ ਫੋਨ ਤੇ ਫੋਨ ਚਾੜਿਆ ਸੀ ਤੁਸੀਂ ਕਿ ਦਵਾ ਦਵ ਛੇਤੀ ਆ ਜਾ, ਨਹੀਂ ਤੇ ਮੈਂ ਨਹਿਰੇ ਚਲ ਜਾਣਾ ਵਾ। ਉਦੋਂ ਤਾਂ ਮਰਨ ਤੱਕ ਜਾਂਦੇ ਸੀ। ਸੂਟ ਪਾ ਲਾ ਇੱਥੇ, ਸੂਟ ਪਾਉਣ ਦਾ ਬੜਾ ਮੌਕਾ ਦੇਂਦੇ ਸੀ ਤੁਸੀਂ ਉਦੋਂ।
ਉਹ ਚੱਲ ਕੋਈ ਗੱਲ ਨਹੀਂ ਭਰਾ, ਨਹੀਂ ਪਾਉਣਾ ਨਾ ਤੇ ਮੈਂ ਲਿਆ ਦਿੰਦਾ ਵਾ।
ਤੇ ਲਿਆ ਕੇ ਦੋ, ਅਹਿਸਾਨ ਕਰਨਾ ਆ।
ਵੇਖਣਾ ਵਾ ਕਿਤੋਂ ਨਾ ਕਿਤੋਂ ਪੈਸੇ। ਐਵੇਂ ਉਹ ਗੱਲ।
ਵੀ ਲਿਆ ਕੇ ਕਿਸੇ ਨੇ ਦੇਣੇ ਆ। ਮਰਜ਼ੀਆਂ ਪਹਿਲਾਂ ਕੀਤੀਆਂ ਆਪਣੀਆਂ ਤੇ ਹੁਣ ਸੂਟ ਜੋਗੇ ਵੀ ਨਹੀਂ ਪੈਸੇ ਹੈਗੇ ਇਹਨਾਂ ਦੇ ਕੋਲੋਂ। ਫੜਾਂ ਵੇਖੀਆਂ ਉਦੋਂ ਕਿੰਨੀਆਂ ਮਾਰਦੇ ਸੀ ਕਿ ਮੇਰੇ ਕੋਲ ਤਾਂ ਹੈ ਹੀ ਬੜਾ ਕੁਝ ਵਾ। ਹੱਦ ਹੀ ਹੋਈ ਆ, ਮੇਰੇ ਕੋਲ ਨਹੀਂ ਪੈਂਦਾ ਆਹ ਵਾਲਾ ਸੂਟ, ਕਿੱਦਾਂ ਦਾ ਹੈਗਾ ਵਾ।
ਚਿੰਤਾ ਲੱਗ ਗਈ ਮੈਨੂੰ ਤੇ। ਚੰਗਾ ਸੂਟ ਸੀਨੇ ਦੇਣ ਘੱਲੀ ਆ ਮੈਂ। ਖਰੇ ਕਿੱਥੇ ਜਾ ਕੇ ਬਹਿ ਗਈ ਆ ਕਿਤੇ, ਅਜੇ ਤੱਕ ਆਈ ਨਹੀਂ। ਨਾ ਮੈਨੂੰ ਕੋਈ ਸਮਝ ਲੱਗਣ ਡਈ ਆ, ਹੁਣ ਮੈਂ ਕੀ ਕਰਾਂ, ਮੁੰਡੇ ਨੂੰ ਕੀ ਆਖਾਂ।
ਮੰਮੀ, ਸਿਰ ਫੜ ਕੇ ਬੈਠੇ ਜੇ। ਮੇਰੀ ਗੱਲ ਸੁਣੋ, ਦੀਦੀ ਨੂੰ 4-5 ਘੰਟੇ ਹੋ ਗਏ, ਅਜੇ ਤੱਕ ਤੇ ਆਏ ਨਹੀਂ ਆ।
ਮੈਂ ਭਰਾਵਾ ਇਹੋ ਹੀ ਤੇ ਮੈਂ ਸੋਚਣ ਡਈ ਆ ਭਈ ਆਈ ਨਹੀਂ ਅਜੇ ਤੱਕ, ਕੱਪੜੇ ਸੀਣੇ, ਸੂਟ ਹੀ ਸੀਨੇ ਦੇਣ ਗਈ ਆ ਇੱਥੋਂ ਤੇ ਮੈਨੂੰ ਆਂਦੀ ਮੈਂ ਸੂਟ ਸੀਨੇ ਦੇ ਆਵਾਂ ਤੇ ਮੈਂ
ਤੁਹਾਨੂੰ ਮੈਂ ਮੰਮੀ ਬੜੀ ਵਾਰ ਵੱਢਿਆ ਸੀ ਵੀ ਨਾਲ ਜਾਇਆ ਕਰੋ ਤੁਸੀਂ। ਤੁਹਾਨੂੰ ਵੀ ਪਤਾ ਸਮਾਂ ਠੀਕ ਨਹੀਂ ਆ।
ਭਰਾਵਾ,
ਹੁਣ ਮੈਂ ਜਾਂਦਾ ਵਾਂ ਉੱਥੇ, ਵੇਖ ਕੇ ਆਉਣਾ ਵਾ ਵੀ ਕਿਉਂ ਨਹੀਂ ਆਏ ਹਜੇ ਤੱਕ।
ਮੈਂ ਤੇ ਕਿਹਾ ਸੀਗਾ ਉਹਨੂੰ ਪੁੱਤ ਵੀ ਮੈਂ ਤੇਰੇ ਨਾਲ ਚੱਲ ਜਾਂਦੀ ਆ ਤੇ ਦੇ ਆਉਂਦੇ ਆ ਸੀਨੇ। ਤੇ ਆਂਦੀ ਵੀ ਨਹੀਂ, ਤੇਰੇ ਕੋਲ ਤੁਰਿਆ ਨਹੀਂ ਜਾਂਦਾ, ਤੇਰੇ ਗੋਡੇ ਪੀੜ ਕਰਦੇ ਆ ਤੇ ਮੈਂ ਤੇਰੇ ਨਾਲ ਕਿੱਥੇ ਤੁਰੀ ਰਵਾਂਗੀ, ਹੌਲੀ ਹੌਲੀ ਤੂੰ ਤੁਰਨਾ।
ਤੇ ਮੈਨੂੰ ਦੱਸ ਦਿੰਦੇ, ਮੈਂ ਨਾਲ ਚੱਲ ਜਾਣਾ ਸੀ।
ਤੇ ਫਿਰ ਮੈਂ ਇਹ ਵੀ ਗੱਲ ਆਖੀ, ਮੈਂ ਕਿਹਾ ਤੇਰਾ ਭਰਾ ਆਉਂਦਾ ਵਾ ਤੇ ਚੱਲ ਉਹਦੇ ਨਾਲ ਚੱਲ ਜਿਓ ਤੇ ਜਾ ਕੇ ਤੇ ਦੇ ਆਵੀਂ। ਨਹੀਂ ਅਹੇ ਉਹਦਾ ਕੀ ਪਤਾ ਕਿਤੇ ਕੰਮ ਕਰਦਾ ਹੋਣਾ ਪੈਲੀ 'ਚ, ਕਦੋਂ ਆਉਣਾ ਕਦੋਂ ਨਹੀਂ। ਮੈਂ ਦੇ ਕੇ ਤੇ ਆਈ ਜਾਣ, ਮੈਂ ਉੱਥੇ ਬਹਿ ਰਹਿਣਾ ਕਿਤੇ। ਤੇ ਹੁਣ 5-6 ਘੰਟੇ ਹੋ ਗਏ ਅਜੇ ਮੁੜੀ ਨਹੀਂ। ਹੁਣ ਮੈਂ ਕੀ ਕਰਾਂ? ਜਾ ਕੇ ਪਤਾ ਲਿਆ ਫਿਰ ਜਾਂ ਤੇ।
ਮੈਨੂੰ ਤੇ ਨਾ ਹੁਣ ਟੈਨਸ਼ਨ ਹੋਣ ਡਈ ਆ ਵੀ ਕਦੋਂ ਦੇ ਗਏ ਆ, ਹਜੇ ਤੱਕ ਘਰ ਨਹੀਂ ਆਏ। ਪਤਾ ਨਹੀਂ ਕਿਹਦੇ ਲਾਗੇ ਬੈਠੇ ਹੋਣੇ ਆ।
ਟੈਨਸ਼ਨ ਕੀ ਪਤਾ ਭਰਾਵਾ, ਟੈਨਸ਼ਨ ਤੇ ਮੈਨੂੰ ਵੀ ਹੋਣ ਡਈ ਆ, ਪਰ ਮੈਂ ਹੁਣ ਕੀ ਕਰਾਂ। ਮੈਂ
ਚਲੋ ਮੇਰੀ ਗੱਲ ਸੁਣੋ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਹੋ ਉੱਥੇ ਤੇ ਮੈਂ ਇੱਕ ਮਿੰਟ ਵੇਖ ਕੇ ਆਉਣਾ ਵਾ।
ਹਾਂ, ਤੂੰ ਜਾ।
ਅੱਡੇ ਤੇ ਗਏ ਆ ਨਾ ਸੂਟ ਦੇਣ?
ਆਹੋ, ਉਹਦੇ ਘਰ ਹੀ ਆ ਜਿਹੜੀ ਮਸ਼ੀਨ ਵਾਲੀ ਸੀਂਦੀ ਆ ਕੱਪੜੇ।
ਤੁਸੀਂ ਬਹੋ, ਕੋਈ ਗੱਲ ਨਹੀਂ। ਮੈਂ ਹੁਣ ਮੈਨੂੰ ਟੈਨਸ਼ਨ ਪੈਣ ਡਈ ਆ। ਮੰਮੀ ਨੂੰ ਮੈਂ ਬਥੇਰਾ ਕਹਿਣਾ ਹੁੰਦਾ ਸੀ ਵੀ ਮੰਮੀ ਨਾਲ ਜਾਇਆ ਕਰੋ, ਨਾਲ ਜਾਇਆ ਕਰੋ। ਪਤਾ ਨਹੀਂ ਕਿੱਥੇ ਹੋਣੀ ਆ ਦੀਦੀ, ਕਿਹੜੇ ਹਾਲ 'ਚ ਹੋਣੀ ਆ। ਮੈਨੂੰ ਵੀ ਟੈਨਸ਼ਨ ਹੋਣ ਡਈ ਆ ਵੀ ਪਤਾ ਮੈਨੂੰ ਵੀ ਦੱਸ ਦੇ, ਮੈਂ ਨਾਲ ਚੱਲ ਜਾ। ਮੈਂ ਕਿਹੜਾ ਕੋਈ ਕੰਮ ਕਰਨਾ ਹੁੰਦਾ ਵਾ। ਪੈਲੀ 'ਚ ਨੱਕਾ ਹੀ ਮੋੜਨ ਗਿਆ ਸੀ ਮੈਂ ਤੇ। ਚੱਲ ਇਦਾਂ ਕਰਦਾ ਵਾਂ, ਹੁਣ ਉੱਧਰ ਜਾਣਾ ਅੱਡੇ 'ਚ, ਵੇਖ ਕੇ ਤੇ ਆਉਣਾ ਵਾਂ ਕਿਉਂ ਨਹੀਂ ਆਏ ਹਜੇ ਤੱਕ।
ਰਮਨ, ਕੀ ਸੋਚਣ ਡਈ ਆ?
ਹਾਏ ਹਾਏ, ਸੋਚਣਾ ਮੈਂ ਕੀ ਆ, ਸੋਚਣ ਤੇ ਇਹ ਡਈ ਆ ਵੀ ਸਾਡਾ ਮੁੰਡਾ ਇਹ ਕੰਮ ਕਰਕੇ ਆਇਆ ਵਾ, ਕੁੜੀ ਨੂੰ ਲੈ ਕੇ ਆਇਆ ਵਾ, ਤੇ ਸਾਡੀਆਂ ਆਂਦਰਾਂ ਤਪਣ ਡਈਆਂ ਵਾ ਵੀ ਇਹਨੇ ਇਹ ਕੀ ਚੰਦ ਚਾੜਤਾ। ਤੇ ਜਿਨ੍ਹਾਂ ਦੀ ਧੀ ਆ ਗਈ ਆ, ਉਹਨਾਂ ਦੇ ਕੀ ਹਾਲਾਤ ਹੋਣਗੇ? ਉਹ ਤੇ ਜੀਂਦੇ ਮਰ ਗਏ ਹੋਣੇ ਆ, ਨਾ ਕਿਸੇ ਦੇ ਮੱਥੇ ਲੱਗਣ ਜੋਗੇ ਤੇ ਨਾ ਕਿਸੇ ਨੂੰ ਦੱਸਣ ਜੋਗੇ।
ਰਮਨ, ਉਹ ਲੱਭਦੇ ਫਿਰਦੇ ਹੋਣੇ ਆ, ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਫਲਾਣੇ ਦੇ ਮੁੰਡੇ ਨੇ ਏਦਾਂ ਆਹ ਕੰਮ ਕੀਤਾ ਵਾ, ਤੇ ਮੈਨੂੰ ਇਹ ਆ ਵੀ ਨਾਲ ਹੀ ਸਾਨੂੰ ਸੱਟਾਂ ਲਾਣੀਆਂ ਤੇ ਨਾਲ ਹੀ ਇਹਨੂੰ।
ਨਹੀਂ, ਸਾਡਾ ਕੀ ਕਸੂਰ ਵਾ? ਸਾਨੂੰ ਕੁੜੀ ਨੇ ਪੁੱਛਿਆ ਜਾਂ ਮੁੰਡੇ ਨੇ ਪੁੱਛਿਆ? ਜੇ ਨਖੱਤੇ ਨੇ ਇਹੋ ਖੇਹ ਖਾਣੀ ਸੀ ਤਾਂ ਸਾਨੂੰ ਦੱਸਦਾ, ਅਸੀਂ ਵਿਚੋਲਾ ਵਿੱਚ ਲੱਭ ਲੈਂਦੇ, ਪਾ ਲੈਂਦੇ ਕੋਈ।
ਮੈਂ ਤਾਂ ਕੱਲ ਦਾ ਬਾਹਰ ਨਹੀਂ ਨਿਕਲਿਆ ਵੀ ਲੋਕੀ ਕੀ ਕਹਿਣਗੇ ਹੁਣ।
ਬਾਹਰ ਕੀ ਨਿਕਲਣਾ ਵਾ? ਆਂਢ ਗੁਆਂਢ ਦਾ ਤੁਹਾਨੂੰ ਪਤਾ ਹੀ ਆ, ਕੰਨ ਲਾ ਕੇ ਸੁਣਦੇ ਹੋਣੇ ਵੀ ਇਹਨਾਂ ਦੇ ਘਰ ਕੀ ਗੱਲਾਂ ਹੋਣ ਡਈਆਂ ਵਾ। ਮੁੜ ਕੇ ਭਲਕੇ ਮਿਹਣੇ ਦੇਣ ਵਾਲੇ ਬਣਨਗੇ।
ਰਮਨ, ਪਤਾ ਤੇ ਲੱਗ ਹੀ ਜਾਣਾ ਵਾ।
ਤੇ ਲੱਗਣਾ ਹੀ ਆ, ਇਹੋ ਜਿਹੀਆਂ ਗੱਲਾਂ ਗੁੱਝੀਆਂ ਰਹਿੰਦੀਆਂ ਹੁੰਦੀਆਂ ਵਾ? ਪਰ ਇਹਨੇ ਨਾ ਵੇਖ ਲਓ, ਇਹ ਕੰਮ ਕਰਨ ਲੱਗੇ ਨੇ ਮਾਸਾ ਨਹੀਂ ਸੋਚਿਆ ਵੀ ਮੇਰੇ ਮਾਂ ਪਿਓ ਦੇ ਸਿਰ 'ਚ ਸਵਾਹ ਪਊਗੀ, ਮੈਂ ਸੋਚ ਸਮਝ ਕੇ ਕਦਮ ਚੁੱਕਾਂ।
ਸਾਡੇ ਤੇ ਜਿਹੜੀ ਪੈਣੀ ਪੈਣੀ ਸੀ ਤੇ ਜਿਹੜੀ ਆ ਗਈ ਆ ਨਾਲ, ਉਹਦੇ ਨਾਲ ਪਿਛਲਿਆਂ ਦੇ ਪਈ ਹੋਊਗੀ।
ਉਹਨਾਂ ਦੇ ਤੇ ਪੈਣੀ ਆ, ਪਿਓ ਸਿਰ ਤੇ ਨਹੀਂ, ਮਾਂ ਦਾ ਡਰ ਨਹੀਂ ਹੋਣਾ ਉਹਨੂੰ। ਆਪਣੀਆਂ ਮਰਜ਼ੀਆਂ ਕੀਤੀਆਂ ਵਾ।
ਉਹ ਮੈਂ ਤਾਂ ਕਹਿੰਦਾ ਇਹਨੂੰ ਅਜੇ ਵੀ ਛੱਡ ਆਈਏ ਕੁੜੀ ਨੂੰ ਉੱਥੇ।
ਹੁਣ ਇੰਨੇ ਦਿਨ ਕਿੱਥੇ ਛੱਡ ਕੇ ਆਉਣਾ ਜੇ? ਜਿਹੜਾ ਛੱਡਣ ਗਿਆ ਉਹਦੇ ਦੁਆਲੇ ਹੋਣਗੇ ਅਗਲੇ। ਚੁੱਪ ਕਰਕੇ ਬੈਠੇ ਰਹੋ ਹੁਣ।
ਉਹ ਮੰਮੀ, ਮੈਨੂੰ ਪੈਸੇ ਦਿਓ ਹਾਂ ਥੋੜੇ ਜਿਹੇ।
ਵੇ ਹੁਣ ਤੂੰ ਸੱਜ ਸਵਰ ਕੇ ਆਣ ਕੇ ਮੇਰੇ ਲਾਗੇ ਬਹਿ ਗਿਆ ਬਰਾਬਰ ਤੇ, ਹੁਣ ਕੀ ਕੰਮ ਆ ਤੈਨੂੰ?
ਉਹ ਮੈਨੂੰ ਪੈਸੇ ਦਿਓ, ਸੂਟ ਮੰਗਣ ਡਈ ਆ, ਮੈਂ ਸੂਟ ਲਿਆ ਕੇ ਦੇਣਾ।
ਤੇ ਅਸੀਂ ਪੈਸੇ ਕਿੱਥੋਂ ਦਈਏ? ਕਿੱਥੇ ਜਾਣਾ ਤੂੰ ਸੂਟ ਲੈਣ?
ਉਹ ਸ਼ਹਿਰੋਂ ਲਿਆ ਕੇ ਦਊਂਗਾ, ਹੋਰ ਮੈਂ ਕਿੱਥੇ ਜਾਣਾ ਦੱਸ?
ਤੈਨੂੰ ਸ਼ਰਮ ਤੇ ਨਹੀਂ ਆਉਂਦੀ ਸ਼ਹਿਰ ਜਾਂਦੇ ਨੂੰ? ਨਖੱਤਿਆ, ਉਹਦਾ ਕੋਈ ਭਰਾ ਚਾਚਾ ਤਾਇਆ ਉੱਥੇ ਮਿਲ ਗਿਆ ਤੇ ਤੈਨੂੰ ਵੱਢ ਦੂਗਾ। ਕੋਈ ਸ਼ਰਮ ਨੂੰ ਹੱਥ ਮਾਰ, ਚੁੱਪ ਕਰਕੇ ਘਰ ਬਹਿ ਜਾ।
ਉਹ ਜਾਣਾ ਮੈਂ ਵਾ ਨਾ, ਤੁਸੀਂ ਨਹੀਂ ਨਾ ਜਾਣਾ, ਮੈਨੂੰ ਪੈਸੇ ਦਿਓ।
ਨਾ ਤੇਰੇ ਦੀਦਿਆਂ ਤੇ ਪਹਿਲਾਂ ਡਰ ਹੈ ਨਹੀਂ, ਹੁਣ ਕਿੱਥੋਂ ਪੈਣਾ ਵਾ?
ਆਹ।
ਮਾਰਾਂ ਚਪੇੜ ਤੇ ਕੰਨ ਤੇਰੇ ਦੋਵੇਂ ਲਾਲ ਕਰ। ਹੁਣ ਸ਼ਹਿਰ ਦਾ ਨਾਂ ਨਾ ਲਵੀਂ, ਬਹਿ ਜਾ ਗੁੰਮ ਹੋ ਕੇ। ਸ਼ਹਿਰ ਜਾਣਾ ਤੂੰ।
ਉਹ ਮੇਰੀ ਗੱਲ ਸੁਣ, ਕੱਲਾ ਨਾ ਜਾਈਂ, ਤੈਨੂੰ ਮੈਂ ਦੱਸਦਾ। ਰਮਨ, ਏਦਾਂ ਕਰ, ਸੰਦੀਪ ਹੁਣਾਂ ਨੂੰ ਕਹਿ ਤੇ ਉਹ ਲਿਆਂਦੇ ਜਾ ਕੇ ਦੋਵੇਂ ਜੀ।
ਉਹ ਕੋਈ ਗੱਲ ਨਹੀਂ, ਸੰਦੀਪ ਨੂੰ ਮੈਂ ਕਿਹਾ ਵਾ, ਉਹ ਕਹਿੰਦੀ ਮੈਂ ਆਪਣਾ ਦੇ ਦਿੰਦੀ ਆ ਸੂਟ, ਦੇ ਆਉਂਦੀ ਜਾ ਕੇ।
ਉਹ ਦੇ ਕੇ ਆਈ ਆ, ਐਵੇਂ ਪੁਰਾਣਾ ਜਿਹਾ ਦੇ ਆਈ ਆ ਉਹ।
ਤੇ ਨਾ ਉਹ ਤਾਂ ਹੁਣ ਨਵੇਂ ਕੱਢ ਕੇ ਦਵੇ, ਚਲਾਕ ਤੇ ਬੜਾ ਵਾ ਤੂੰ।
ਆਹ। ਤੇ ਇੱਥੇ ਰਹਿਣਾ ਉਹਨੇ, ਕਿਤੇ ਚੱਲ ਜਾਣਾ ਵਾ ਹੁਣ।
ਜੇ ਨਖੱਤਿਆ ਉਹ ਕੰਮ ਕਰਨਾ ਸੀ, ਸਾਨੂੰ ਦੱਸਦਾ, ਅਸੀਂ ਚੱਜ ਨਾਲ ਤੇਰਾ ਵਿਆਹ ਕਰਦੇ, ਲੀੜਾ ਕੱਪੜਾ ਬਣਾਉਂਦੇ, ਚਾਵਾਂ ਰੀਝਾਂ ਨਾਲ ਸਾਰੇ ਕੰਮ ਕਰਦੇ, ਤੈਨੂੰ ਘਰ ਲਿਆਂਦੇ।
ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਰਮਨ, ਤੂੰ ਪੈਸੇ ਲੈ ਲੈ ਕੇ ਦੇਈ ਜਾਨੀ ਆ, ਉਹ ਫੀਸ ਤਾਂ ਰਹਿੰਦੀ ਆ ਮੁੰਡੇ ਦੀ, ਉਹਨਾਂ ਪੇਪਰ 'ਚ ਨਹੀਂ ਬਹਿਣ ਦੇਣਾ ਆ, ਚੰਗਾ ਪੇਪਰ ਪਾਇਆ ਈ ਉਹਨੇ।
ਮੈਨੂੰ ਤਾਂ ਲੱਗਦਾ ਕਿਤੇ ਜਾਂਦਾ ਹੀ ਨਹੀਂ ਰਿਹਾ ਕਾਲਜ ਕੂਲਜ, ਆਹ ਤਾਂ ਸਾਡੀਆਂ ਅੱਖਾਂ 'ਚ ਘੱਟਾ ਪਾਉਂਦਾ ਰਿਹਾ ਵੀ ਮੈਂ ਜਾਂਦਾ ਰਿਹਾ ਵਾਂ।
ਤੁਸੀਂ ਨਾ ਪਿਛਲੀਆਂ ਗੱਲਾਂ ਨਾ ਪੁੱਟੋ ਹੁਣ, ਤੇ ਜਾਂ ਉਹਨਾਂ ਦੋਵਾਂ ਜਣਿਆਂ ਨੂੰ ਘੱਲੋ ਤੇ ਜਾਂ ਮੈਨੂੰ ਪੈਸੇ ਦਿਓ।
ਮੇਰੇ ਕੋਲ ਪੈਸਾ ਕੋਈ ਨਹੀਂ ਹੈਗਾ, ਆਰਾਮ ਨਾਲ ਨਾ ਬਹਿ ਜਾ।
ਆਹ। ਤੁਹਾਡੇ ਕੋਲ ਪੈਸਾ ਹੈ ਨਹੀਂ ਇੱਥੇ।
ਆਹੋ, ਚੰਗਾ ਤੂੰ ਤਗਮਾ ਜਿੱਤ ਕੇ ਆਇਆ, ਤੈਨੂੰ ਪੈਸੇ ਕੱਢ ਕੇ ਫੇਰ ਮੈਂ ਦੇ ਦਾਂ। ਉਦਣ ਵਾਲੇ ਜਿਹੜੇ ਖੜੇ ਉਹ ਕਿੱਥੇ ਗਏ ਆ?
ਓਏ ਉਹ ਖਰਚੇ ਗਏ ਕਿ ਦੱਸ ਹੁਣ?
ਖਰਚੇ ਗਏ ਆ ਤੇ ਫੇਰ ਤੂੰ ਹੀ ਖਰਚੀ ਜਾਣੇ ਆ। ਉਹ ਕੱਖ ਨਹੀਂ ਲਿਆਈ, ਉਹ ਖਾਲੀ ਹੱਥੀਂ ਆ ਗਈ ਸੀ।
ਆਹ।
ਪਰ ਰਮਨ, ਇਹਨਾਂ ਦੋਵਾਂ ਜੀਆਂ ਦੀ ਛੁੱਟੀ ਕਰ, ਤੈਨੂੰ ਮੈਂ ਦੱਸਦਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ।
ਜਾਂ ਤੇ ਉਹਨਾਂ ਦੋਵਾਂ ਜੀਆਂ ਨੂੰ ਘੱਲੋ ਤੇ ਜਾਂ ਮੈਨੂੰ ਪੈਸੇ ਦਿਓ, ਠੀਕ ਆ ਨਾ?
ਉਹਨਾਂ ਨੇ ਨਹੀਂ ਜਾਣਾ ਕਿਤੇ ਵੀ।
ਜਾਣਾ ਨਹੀਂ ਉਹਨਾਂ ਨੇ।
ਤੁਹਾਡਾ ਨੌਕਰ ਜੋ ਲੱਗੇ ਆ ਉਹ, ਨਾਲੇ ਤੁਹਾਡਾ ਰਾਸ਼ਨ ਪਾਣੀ ਪਕਾਉਣ ਤੇ ਨਾਲੇ ਤੁਹਾਨੂੰ ਲੀੜਾ ਕੱਪੜਾ ਲਿਆ ਕੇ ਦੇਣ। ਤੁਰਿਆ ਜਾ ਤੂੰ। ਆ ਵੇਖੀ ਜੇ ਬੋਲੀ, ਮੈਂ ਸ਼ਹਿਰ ਜਾਣਾ ਵਾ, ਮੈਨੂੰ ਪੈਸੇ ਦਿਓ।
ਇਹ ਤੂੰ ਹੀ ਵਿਗੜਾਇਆ ਇਹਨੂੰ।
ਮੈਂ ਕੀ ਵਿਗੜਾਇਆ ਵਾ? ਪੈਸੇ ਮੰਗਦਾ ਸੀ, ਮੈਂ ਦੇ ਦਿੰਦੀ ਹਾਂ। ਮੈਨੂੰ ਕੀ ਪਤਾ ਸੀ ਵੀ ਆਹ ਕਰਤੂਤ ਇਹਨੇ ਨਖੱਤੇ ਨੇ ਕਰ ਦੇਣੀ ਆ, ਆਹ ਚੰਦ ਚਾੜਨਾ ਵਾ।
ਉਹ ਰਮਨ, ਜਿਹੜੇ ਮੇਰੇ ਕੋਲ ਮੰਗ ਕੇ ਦਿੰਦੀ ਉਹ ਤੇ ਵੱਖਰੇ ਸੀ, ਤੇ ਜਿਹੜੇ ਉਹਲੇ ਦਿੰਦੀ ਰਹੀ ਇਹਨੂੰ ਵੀ ਆਹ ਲੈ ਜਾ।
ਉਹ ਮੈਂ ਨਹੀਂ ਓਹਲੇ ਦਿੰਦੀ ਰਹੀ। ਹੁਣ ਇਹ ਕੰਮ ਕਰਤਾ ਨਾ ਤੁਸੀਂ, ਸਾਰਾ ਕੰਮ ਮੇਰੇ ਸਿਰ ਤੇ ਸੁੱਟ ਦੋ ਵੀ ਤੂੰ ਪੈਸੇ ਦਿੰਦੀ ਰਹੀ ਤੇ ਇਹ ਕੰਮ ਹੋਇਆ ਵਾ।
ਨਹੀਂ ਤੇ ਉਹਦੀ ਜੁਰਤ ਨਹੀਂ ਇਹ ਕੰਮ ਕਰ ਜਾਂਦਾ, ਤੈਨੂੰ ਮੈਂ ਦੱਸਦਾ। ਸਾਰਾ ਤੇਰਾ ਕਸੂਰ ਆ, ਤੈਨੂੰ ਮੈਂ ਦੱਸਦਾ।
ਚੰਗਾ ਬਾਬਾ, ਆ ਜਾ ਕੇ ਸਾਰੀ ਗੱਲ ਮੇਰੇ ਤੇ ਹੀ ਆਉਣੀ ਆ। ਮੈਂ ਗਈ ਹਾਂ ਉਹਦੇ ਨਾਲ ਸ਼ਹਿਰ ਵੀ ਇਹਨੂੰ ਲੈ ਆ ਦਵਾ ਦਵ ਘਰ।
ਮੰਮੀ, ਮੈਂ ਤੁਹਾਨੂੰ ਕਹਿਣਾ ਹੁੰਦਾ ਸੀ ਨਾ ਵੀ ਦੀਦੀ ਨੂੰ ਨਾ ਕਾਲਜ ਪਾਈਏ।
ਪੁੱਤ, ਬੜਾ ਕਾਹਲੀ ਕਾਹਲੀ ਆਇਆ, ਕੀ ਗੱਲ ਵਾ, ਸੁੱਖ ਵਾ?
ਸੁੱਖ ਕਿੱਥੇ ਆ? ਪਾਤੀ ਸਾਡੇ ਸਿਰ 'ਚ ਖੇਹ ਉਹਨਾਂ ਨੇ।
ਹਾਏ, ਕੀ ਹੋਇਆ?
ਹੋਣਾ ਕੀ ਆ, ਉਹਨਾਂ ਦੀਆਂ ਨਾ ਸਹੇਲੀਆਂ ਮਿਲੀਆਂ ਸੀ ਮੈਨੂੰ ਰਾਹ 'ਚ।
ਅੱਛਾ।
ਤੇ ਮੈਂ ਪੁੱਛਿਆ ਵੀ ਦੀਦੀ, ਉਹ ਰੁਪਿੰਦਰ ਦੀਦੀ ਕਿੱਥੇ ਆ? ਕਹਿੰਦੇ ਵੀ ਉਹ ਤਾਂ 3-4 ਦਿਨ ਹੋ ਗਏ ਕਾਲਜ ਨਹੀਂ ਆਉਣ ਡਈ। ਤੇ ਮੈਂ ਕਿਹਾ ਘਰੋਂ ਤਾਂ ਰੋਜ਼ ਤਿਆਰ ਹੋ ਕੇ ਜਾਂਦੇ, ਕਾਲਜ ਕਿੱਥੇ ਕਿਉਂ ਨਹੀਂ ਆਉਂਦੇ? ਤੇ ਬਾਅਦ 'ਚ ਮੈਨੂੰ ਦੱਸਣ ਡੈ ਪਏ, ਕਹਿੰਦੇ ਵੀ ਨਹੀਂ, ਉਹ ਨਹੀਂ ਕਾਲਜ ਆਉਂਦੀ। ਬਾਅਦ 'ਚ ਮੈਂ ਗਿਆ ਉੱਥੇ ਜਿੱਥੇ ਮਤਲਬ ਸੂਟ ਦੇਣ ਜਾਂਦੇ ਹੁੰਦੇ ਤੁਸੀਂ।
ਆਹੋ।
ਤੇ ਮੈਂ ਉੱਥੇ ਜਾ ਕੇ ਪੁੱਛਿਆ, ਮੈਂ ਕਿਹਾ ਦੀਦੀ ਨਹੀਂ ਆਏ? ਕਹਿੰਦੀ ਵੀ ਆਏ ਸੀ, ਉਹਨਾਂ ਨੇ ਸੂਟ ਦਿੱਤਾ ਤੇ ਇੱਥੇ ਕੋਈ ਮੁੰਡਾ ਆਇਆ ਤੇ ਉਹਦੇ ਨਾਲ ਬਹਿ ਕੇ ਚਲ ਗਏ ਆ।
ਹਾਏ ਮੈਂ ਮਰ ਗਈ, ਫਿਰ ਤਾਂ ਬੜੀ ਮਾੜੀ ਗੱਲ ਹੋ ਗਈ ਆ ਵੇ ਭਰਾਵਾ। ਪੁੱਤ, ਕੀ ਕਰਾਂਗੇ ਹੁਣ? ਕਿੱਥੇ ਨੱਕ ਦਵਾਂਗੇ? ਕਿਤੇ ਉਹੋ ਜਿਹਾ ਕੰਮ ਨਾ ਕਰ ਲਿਆ ਹੋਏ ਕੁੜੀ ਨੇ, ਕੀ ਕਰਾਂਗੇ?
ਮੰਮੀ, ਉਹ ਹੁਣ ਦੇ ਨਹੀਂ ਕਿਤੇ ਉਹ ਮੁੰਡਾ ਆਉਣ ਡਿਆ, ਉਹ 4-5 ਦਿਨ ਹੋ ਗਏ ਆ। ਉਹ ਕਹਿੰਦਾ ਰੋਜ਼ ਮੋਟਰਸਾਈਕਲ ਤੇ ਬਹਿ ਕੇ ਤੇ ਉਹਨਾਂ ਚੱਲ ਜਾਂਦੀ ਸੀ, ਤੇ ਐਵੇਂ ਥੋੜਾ ਨਾ ਇੱਥੋਂ ਤਿਆਰ ਹੋ ਕੇ ਜਾਂਦੀ ਸੀ ਦੀਦੀ।
ਭਰਾਵਾ, ਸਾਨੂੰ ਕੀ ਪੁੱਤ, ਮੈਨੂੰ ਕੀ ਪਤਾ ਸੀ ਵੀ ਇਹੋ ਜਿਹੇ ਕੰਮ ਕਰਦੀ ਫਿਰਦੀ ਆ। ਮੈਂ ਤੇ ਰੋਜ਼ ਸਮਝਾ ਕੇ ਘੱਲਦੀ ਆ ਵੀ ਕੁੜੀਏ ਵੇਖੀਂ ਕਿਤੇ।
ਮੰਮੀ, ਜੇ ਕਿਤੇ ਦੀਦੀ ਹੁਣ ਘਰ ਆ ਗਈ ਨਾ, ਘਰ ਨਹੀਂ ਵੜਨ ਦੇਣਾ ਉਹਨਾਂ ਨੂੰ।
ਘਰ ਉਹਨੂੰ ਵਾੜ ਕੇ ਉਹਦਾ ਸਿਰ ਮੁੰਨਣਾ, ਗੁੱਤ ਮੁੰਨਣੀ ਆ ਉਹਦੀ ਚੰਗੀ ਤਰ੍ਹਾਂ। ਉਹਨੂੰ ਘਰ ਵਾੜ ਕੇ ਕੀ ਕਰਨਾ? ਹਾਂ, ਜਿਹਨੇ ਸਾਡੀ ਇੱਜ਼ਤ ਨਹੀਂ ਰਹਿਣ ਦਿੱਤੀ।
ਅੱਡੇ ਦਾ ਸਾਰੇ ਜਣੇ ਗੱਲਾਂ ਕਰਨ ਡੇ ਸੀ ਵੀ ਪਤਾ ਨਹੀਂ ਕੌਣ ਆ ਮੁੰਡਾ, ਰੋਜ਼ ਇਹਨਾਂ ਬਹਿ ਕੇ ਚੱਲ ਜਾਂਦੀ ਆ। ਸਾਡੇ ਸਿਰ 'ਚ ਤੇ ਖੇਹ ਪਾਤੀ ਨਾ।
ਆਹ, ਉਦੋਂ ਦਾ ਹੀ ਕਿਤੇ ਸਾਨੂੰ ਕੋਈ ਦੱਸ ਦਿੰਦਾ ਤੇ ਅਸੀਂ ਇਹਨੂੰ ਹਟਾ ਹੀ ਲੈਂਦੇ।
ਮੰਮੀ, ਉਹ ਕਹਿੰਦੇ ਜਿਹੜਾ ਮੁੰਡਾ ਸੀ ਨਾ, ਆ ਲਾਗਲੇ ਪਿੰਡ ਦਾ ਹੀ ਉਹ ਕਿਤੇ।
ਆਹੋ। ਹਾਂ, ਅੱਛਾ।
ਆਹੋ।
ਹੈਂ, ਸਾਨੂੰ ਕੋਈ ਪਹਿਲਾਂ ਹੀ ਦੱਸ ਦਿੰਦਾ।
ਪਰ ਇੱਕ ਗੱਲ ਹੈਗੀ ਆ, ਜੇ ਕਿਤੇ ਮੈਨੂੰ ਦੋਵੇਂ ਜਣੇ ਲੱਭ ਗਏ ਨਾ, ਮੈਂ ਛੱਡਣੇ ਨਹੀਂ ਉਹ।
ਨਹੀਂ ਪੁੱਤ, ਤੂੰ ਉਹਨਾਂ ਨੂੰ ਨਾ ਛੱਡੇਂਗਾ ਤੇ ਤੂੰ ਫਸ ਗਿਆ ਤੇ ਮੈਂ ਕਿੱਧਰ ਜਾਊਂਗੀ?
ਮੰਮੀ, ਉਹਨੇ ਤੇ ਇੰਨੀ ਸ਼ਰਮ ਨਹੀਂ ਕੀਤੀ ਵੀ ਪਿਓ ਮੇਰਾ ਸਿਰ ਤੇ ਹੈ ਨਹੀਂ ਆ। ਹੈਂ, ਮੈਂ ਪੈਲੀਆਂ 'ਚ ਕੰਮ ਕਰਕੇ ਉਹਨਾਂ ਨੂੰ ਪੜ੍ਹਾਉਣ ਡਿਆ, ਬੰਦਾ ਇੰਨਾ ਹੀ ਵੇਖ ਲੈਂਦਾ ਵਾ।
ਉਹਨੇ ਤੇ ਸ਼ਰਮ ਕੀਤੀ ਕੋਈ ਨਹੀਂ।
ਮੈਂ ਤੇ ਆਪ 12ਵੀਂ ਤੋਂ ਬਾਅਦ ਘਰ ਬਹਿ ਗਿਆ ਵਾਂ ਵੀ ਕੋਈ ਗੱਲ ਨਹੀਂ, ਉਹ ਪੜ੍ਹ ਲੈਂਦੀ ਆ। ਉਹਨੇ ਕੀ ਪੜ੍ਹਨਾ ਵਾ?
ਪੜ੍ਹ ਲੈਂਦੀ, ਸਾਫ਼ ਨੀਤ ਨਾਲ ਪੜ੍ਹਦੀ ਤੇ ਚਲੋ ਚੰਗਾ ਸੀ। ਮੈਨੂੰ ਕੀ ਪਤਾ, ਮੈਂ ਤਾਂ ਆਖਿਆ ਪੜ੍ਹ ਜੇਗੀ ਤੇ ਹੋ ਜਾਣ ਕਿਤੇ ਹੱਥ ਸਿੱਧੇ ਹੋ ਜਾਣਗੇ ਇਹਦੇ, ਕਿਤੇ ਕੰਮ ਤੇ ਲੱਗ ਜੇਗੀ।
ਉਹ ਪੜ੍ਹਨ ਨਹੀਂ ਸੀ ਜਾਂਦੀ ਮੰਮੀ, ਉਹ ਮੁੰਡੇ ਨਾਲ ਘੁੰਮਣ ਫਿਰਨ ਜਾਂਦੀ ਸੀ।
ਮੈਨੂੰ ਪੁੱਤ ਘਰ ਬੈਠੀ ਨੂੰ ਕੀ ਪਤਾ।
ਵੀ ਕੀ ਕਰਦੀ ਫਿਰਦੀ ਆ, ਮੈਂ ਤੇ ਬਥੇਰਾ ਸਮਝਾਉਂਦੀ ਆ।
ਮੰਮੀ, ਹੁਣ ਤੁਸੀਂ ਆਹ ਗੱਲ ਸੁਣ ਲਈ ਆ ਨਾ, ਹਜੇ ਤੇ ਪਿੰਡ 'ਚ ਕਿਸੇ ਨੂੰ ਨਹੀਂ ਪਤਾ। ਹੁਣ ਦੋ ਤਿੰਨ ਦਿਨ ਵੇਖਿਓ, ਇਹ ਸਾਰੇ ਰੌਲਾ ਪੈ ਜਾਣਾ ਵਾ ਤੇ ਆਪਾਂ ਕਿੱਥੇ ਨੱਕ ਦੇਣਾ ਦੋਵਾਂ ਜਾਣਿਆਂ ਨੇ।
ਇਹ ਗੱਲ ਤੇ ਕਿਤੇ ਹੁਣ ਗੁੱਝੀ ਰਹਿਣੀ ਆ? ਇਹ ਤੇ ਲੋਕਾਂ ਨੇ ਮੂੰਹ ਜੋੜ ਜੋੜ ਕਰਨੀਆਂ ਨੇ ਗੱਲਾਂ। ਇਹ ਕੁੜੀ ਨੇ ਤੇ ਸਾਡੇ ਸਿਰ 'ਚ ਖੇਹ ਪਾ ਤੀ ਆ, ਹੁਣ ਕੀ ਕਰਾਂ ਮੈਂ?
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਮੈਂ ਮੁੰਡੇ ਕਰਦਾ ਵਾਂ ਇਕੱਠੇ ਤੇ ਜਿੱਥੇ ਕਿਤੇ ਮੈਨੂੰ ਉਹ ਮੁੰਡਾ ਲੱਭ ਗਿਆ ਨਾ, ਉਹਨੂੰ ਮੈਂ ਜਾਨੋਂ ਹੀ ਮਾਰ ਦੇਣਾ ਵਾ।
ਹਾਏ ਵੇ ਪੁੱਤ, ਤੂੰ ਨਾ ਫਸ ਜੀਂ ਮਾਰ ਕੇ, ਓਦਾਂ ਮਾਰ ਕੁੱਟ ਕਰ ਲਿਓ ਉਹਨੂੰ, ਮਾਰ ਕੁਟਾਈ ਕਰ ਲਿਓ ਉਹਨਾਂ।
ਮੰਮੀ, ਉਹਨੇ ਸਾਡੇ ਘਰ ਦੀ ਇੱਜ਼ਤ ਨੂੰ ਹੱਥ ਪਾਇਆ ਵਾ, ਸੁੱਕਾ ਤੇ ਨਹੀਂ ਮੈਂ ਉਹਨੂੰ ਜਾਣ ਦਿੰਦਾ, ਉਹਨੂੰ ਮੈਂ ਚੰਗੀ ਤਰ੍ਹਾਂ ਵੱਢ ਕੇ ਹੀ ਆਊਂਗਾ ਹੁਣ।
ਗੁੱਸਾ ਤੇ ਪੁੱਤ ਤੇਰਾ ਵੀ ਸੱਚਾ ਵਾ, ਹੁਣ ਮੈਂ ਤੈਨੂੰ ਕੀ ਆਖਾਂ? ਤੇ ਜੇ ਮੈਂ ਹੁਣ ਸੋਚਨੀ ਆ ਵੀ ਜੇ ਤੈਨੂੰ ਭਰਾਵਾ ਕਿਤੇ ਫੜਾ ਤਾ ਕਿਸੇ ਨੇ ਵੀ ਇਹਨੇ ਮਾਰਿਆ ਤੇ ਇਹਨੇ ਵੱਢਿਆ ਕੀਤਾ, ਤੇ ਫੇਰ ਮੈਂ ਕੀ ਕਰਾਂਗੀ?
ਓਏ ਮੰਮੀ, ਕੁੱਖ ਨਹੀਂ ਹੋ ਚੱਲਾ, ਕੀ ਕਰ ਲੈਣਗੇ? ਵੱਧ ਤੋਂ ਵੱਧ ਜੇਲ੍ਹ 'ਚ ਸੁੱਟ ਦੇਣਗੇ, ਕੋਈ ਗੱਲ ਨਹੀਂ।
ਹਾਏ ਰੱਬਾ, ਇਹ ਕੁੜੀ ਨੇ ਕੀ ਕੀਤਾ? ਇਹਨੇ ਤੇ ਬੜਾ ਕੰਮ ਖਰਾਬ ਕਰ ਦਿੱਤਾ। ਇਹਨੇ ਭਰਾ ਦਾ ਵੀ ਨਹੀਂ ਸੋਚਿਆ। ਜੇ ਮੇਰਾ ਨਹੀਂ ਸੋਚਿਆ ਧੌਲੇ ਝਾਟੇ ਦਾ, ਤੇ ਭਰਾ ਦਾ ਤੇ ਸੋਚਦੀ।
ਮੰਮੀ, ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਸਾਡੇ ਲਈ ਨਾ ਮਰ ਗਈ ਆ, ਠੀਕ ਆ ਨਾ? ਤੁਸੀਂ ਸਮਝ ਲਿਓ ਵੀ ਮੇਰੀ ਕੁੜੀ ਹੈ ਨਹੀਂ ਕੋਈ।
ਮਰ ਗਈ ਭਰਾਵਾ, ਸਾਡੇ ਵਾਸਤੇ ਪੁੱਤ ਮਰ ਗਈ ਉਹ। ਅਸੀਂ ਕੀ ਕਰਨਾ ਇਹੋ ਜਿਹੀ ਧੀ ਨੂੰ? ਦਫਾ ਹੋਏ ਜਿੱਥੇ ਗਈ ਚਲੀ ਜੇ, ਅਸੀਂ ਨਹੀਂ ਲਿਆਉਣੀ ਹੁਣ ਘਰ ਆਪਣੇ।
ਮੇਰੀ ਗੱਲ ਸੁਣੋ, ਕਿਤੇ ਚਾਹ ਹੀ ਘੁੱਟ ਉਹਨਾਂ ਕੋਲ ਦੇ ਦਿਓ, ਕਿਉਂ ਭੁੱਖੇ ਮਰਨ ਡਏ ਆ ਤੁਸੀਂ?
ਉਹ ਚਾਹ ਉਹਨਾਂ ਕਿੱਥੇ ਫੜਾਉਣੀ ਆ, ਆਪ ਹੀ ਚਾਹ ਬਣੀ ਹੋਣੀ ਆ ਉੱਥੇ।
ਮੈਂ ਨਹੀਂ ਗਾ ਜਾਣਾ ਹੈਗਾ ਵੀ, ਮੈਂ ਕਿੱਦਾਂ ਜਾਵਾਂ ਰਸੋਈ ਵਿੱਚ?
ਉਹ ਇੱਥੇ ਰਹਿਣਾ ਵਾ, ਤੂੰ ਕਿਤੇ ਚੱਲ ਜਾਣਾ ਵਾ ਹੁਣ? ਕੁਛ ਨਹੀਂ ਕਹਿੰਦੇ ਤੈਨੂੰ।
ਮੈਂ ਨਹੀਂ ਗਾ ਜਾਣਾ, ਤੁਸੀਂ ਜਾਓ ਹਾਂ। ਤੇ ਉਹਨਾਂ ਨੂੰ ਕਹਿ ਦੋ ਕਿ ਚਾਹ ਘੁੱਟ ਬਣਾ ਦਿਓ। ਆਪ ਭਲਾ ਭੁੱਖੇ ਬੈਠੇ, ਆਪ ਨਹੀਂ ਖਾਣ ਪੀਣ ਡਏ ਕੁਛ ਵੀ।
ਉਹ ਚਾਹ ਤੇ ਬਣੀ ਹੋਣੀ ਆ, ਮੈਂ ਆਂਹਦਾ ਸੀ ਚੱਲ ਪਾ ਕੇ ਤੂੰ ਲੈ ਆਉਂਦੀ ਉੱਥੋਂ।
ਮੈਂ ਨਹੀਂ ਗਾ ਜਾਣਾ ਹੈਗਾ ਰਸੋਈ 'ਚ, ਮੈਨੂੰ ਡਰ ਲੱਗਦਾ ਆ ਵੀ ਐਵੇਂ ਮੁੜ ਕੇ ਫੇਰ ਮੂੰਹ ਸਿਰੋਂ ਬੋਲਦੇ ਨਹੀਂ ਹੈਗੇ ਉਹ।
ਚੱਲ ਕੋਈ ਗੱਲ ਨਹੀਂ, ਮੈਂ ਪਾ ਕੇ ਲਿਆ ਦਿੰਦਾ, ਤੂੰ ਨਹੀਂ ਗਾ ਜਾਣਾ ਤੇ।
ਤੇ ਜਾਓ ਫਿਰ ਕਹੋ ਉਹਨਾਂ ਨੂੰ ਕਿ।
ਕੋਈ ਗੱਲ ਨਹੀਂ, ਜਾਨਾ ਵਾਂ ਮੈਂ। ਬਣੀ ਹੋਣੀ ਆ ਚਾਹ, ਕਹਿਣਾ ਕੀ ਆ ਉਹਨਾਂ ਨੂੰ, ਪਾ ਕੇ ਤੇ ਲੈ ਆਉਣਾ।
ਦੱਸ ਵੀ ਤੁਸੀਂ ਉਹਨਾਂ ਨੂੰ ਕਹੋ ਹਾਂ ਜਾ ਕੇ ਕਿ ਤੁਸੀਂ ਚਾਹ ਘੁੱਟ ਬਣਾ ਦਿਓ, ਹੁਣ ਰੋਟੀ ਪਾਣੀ ਤੇ ਅਕਸਰ ਖਾਣਾ ਹੀ ਆ, ਹੁਣ ਭੁੱਖੇ ਥੋੜਾ ਮਰ ਜਾਣਾ ਵਾ। ਇਹ ਵੀ ਹੱਦ ਹੀ ਕਰੀ ਜਾਂਦੇ ਆ ਕਿਤੇ, ਗੱਲ ਤੇ ਕਰਨੀ ਨਹੀਂ ਨਾ ਹੁੰਦੀ ਇਹਨਾਂ ਨੇ।
ਚੱਲ ਫੁਲਕੇ ਤੇ ਲੱਥ ਗਏ ਆ ਹੁਣ, ਸਫਾਈ ਵੀ ਹੋ ਗਈ ਆ ਤੇ ਇਹਨਾਂ ਨੂੰ ਕਹਿੰਦੀ ਖਾ ਲਓ ਹੁਣ ਦੋ ਫੁਲਕੇ।
ਮੰਮੀ, ਚਾਹ ਨਹੀਂ ਬਣਾਈ?
ਵੇ ਕਿਹੜੀ ਚਾਹ ਦੀ ਗੱਲ ਕਰਨ ਡਿਆ ਵਾ? ਅਸੀਂ ਤਾਂ ਰੋਟੀ ਖਾਣ ਲੱਗੇ ਆ ਤੇ ਚਾਹ ਤੈਨੂੰ ਅੰਦਰ ਦੇ ਕੇ ਆਈਏ।
ਮੈਂ ਚਾਹ ਨਹੀਂ ਬਣਾਈ ਇੱਥੇ। ਤੇ ਮੈਂ ਲੈਣ ਹੀ ਆਇਆ ਮੈਂ।
ਹੈ ਨਹੀਂ ਚਾਹ ਚੂ, ਹਵੇਲੀ ਲੈ ਜਾ ਸਮਾਨ, ਉੱਥੇ ਬਣਾ ਕੇ ਤੇ ਪੀਓ ਦੋਵੇਂ ਜਾਣੇ ਚਾਹ।
ਤੇ ਤੁਸੀਂ ਵੱਧ ਬਣਾ ਲੈਂਦੇ ਆ, ਤੁਹਾਨੂੰ ਨਹੀਂ ਪਤਾ ਪੀਣੀ ਇਹਨਾਂ ਨੇ?
ਆਹੋ ਪਤਾ ਸੀ, ਪਕੌੜੇ ਕੱਢਦੀ ਨਾਲ ਤੇਰੇ ਵਾਸਤੇ। ਪਤਾ ਵਾ ਮੈਨੂੰ ਚਾਹ ਪੀਣੀ ਦੋਵਾਂ ਜਣਿਆਂ ਤੁਸੀਂ।
ਚੱਲ ਕੋਈ ਗੱਲ ਨਹੀਂ, ਆਪੇ ਬਣਾ ਲੈਂਦੀ ਆ ਉੱਠ ਕੇ ਫਿਰ।
ਇੱਥੇ ਨਾ ਰਸੋਈ ਦੇ ਵਿੱਚ, ਰਸੋਈ 'ਚ ਨਾ ਵਾੜੀਂ। ਹਵੇਲੀ ਚੱਲ ਜਾਓ ਦੋਵੇਂ ਜਾਣੇ, ਉੱਥੇ ਬਣਾ ਕੇ ਰੋਟੀ ਪਾਣੀ
ਉੱਥੇ ਨਹੀਂ ਮੈਂ ਜਾਣਾ, ਮੈਂ ਲਿਆਉਣ ਲੱਗਾ, ਮੈਂ ਆਪੇ ਚਾਹ।
ਤੂੰ ਲਿਆ ਨਾ, ਕਿੱਦਾਂ ਲਿਆਉਣਾ?
ਓਏ, ਉਹ ਗੱਲ।
ਨਾਲੇ ਚੋਰ ਤੇ ਨਾਲੇ ਚਤਰ, ਰਸੋਈ ਤੈਨੂੰ ਮੈਂ ਵਾੜਨੀ ਆ। ਇੱਥੇ ਕੰਮ ਕਰਨ ਵਾਲੇ ਲੱਛਣ ਹੀ ਕਰਕੇ ਆਇਆ ਨਾ ਤੂੰ। ਕਿੱਦਾਂ ਗੱਲਾਂ ਕਰਦਾ, ਚਾਹ ਲੱਭਦਾ ਫਿਰਦਾ ਵਾ। ਉਦੋਂ ਡੋਲਾ ਮੈਨੂੰ ਪੁੱਛ ਕੇ ਲਿਆਂਦਾ ਸੀਗਾ।
ਮੰਮੀ, ਗੱਲ ਸੁਣਿਓ। ਮੰਮੀ।
ਹਾਂ ਦਲਜੀਤ, ਆਵਾਜ਼ਾਂ ਮਾਰਨ ਡਿਆ ਸੀ, ਕੀ ਗੱਲ ਸੀ?
ਮੰਮੀ, ਕੀ ਗੱਲ ਹੋਈ? ਬੜਾ ਰੌਲਾ ਪਾਉਣ ਡਿਆ ਉਹਦੇ।
ਵੇ ਗੱਲ ਕੀ ਹੋਣੀ ਆ, ਕਦੀ ਆਂਦਾ ਮੈਨੂੰ ਕੱਪੜਿਆਂ ਵਾਸਤੇ ਪੈਸੇ ਦੇ, ਜਾਂ ਦਲਜੀਤ ਹੁਣਾਂ ਨੂੰ ਘੱਲ ਉਹ ਲੈ ਕੇ ਦੇਣ।
ਮੰਮੀ, ਲਿਆ ਕੇ ਦੇਣਾ ਹੀ ਪੈਣਾ ਵਾ। ਮੈਂ ਕਿ ਸੰਦੀਪ ਨੂੰ ਵੀ ਕਿਹਾ ਵਾ।
ਸੰਦੀਪ, ਤੂੰ ਦਿੱਤਾ ਨੀ ਸੂਟ?
ਦੇ ਆਈ ਮੰਮੀ ਮੈਂ ਸੂਟ ਉਹਨੂੰ।
ਤੇ ਕੀ ਆਂਦੀ ਸੀ?
ਕੁਝ ਨਹੀਂ, ਮੈਂ ਫੜਾ ਕੇ ਤੇ ਆ ਗਈ ਸੀ।
ਤੁਹਾਡੇ ਨਾਲ ਰੌਲਾ ਪਾਉਣ ਤੇ ਡਿਆ ਸੀ ਤੇ ਉਹਨੇ ਉਹ ਸੂਟ ਨਹੀਂ ਲਿਆ।
ਮੇਰੀ ਸੁਣ ਗੱਲ, ਜਿੱਦਾਂ ਦੇ ਦਿੱਤੇ ਆ ਨਾ ਉਹ ਪਾਉਣੇ ਪੈਣੇ ਆ, ਨਵੇਂ ਨੀ ਗੇ ਅਜੇ ਆਉਣੇ। ਨਾ ਪੁੱਤ, ਇਹਨੂੰ ਕੱਲੇ ਨੂੰ ਮੈਂ ਸ਼ਹਿਰ ਘੱਲਣਾ ਵਾ, ਸੱਟ ਫੇਟ ਲਾ ਜਾਣਗੇ, ਫੇਰ ਕੀ ਕਰਨਾ ਵਾ?
ਮੰਮੀ, ਮੈਂ ਤੇ ਸੰਦੀਪ ਜਾ ਕੇ ਨਾ ਸੂਟ ਲੈ ਆਉਂਦੇ।
ਮੈਂ ਤਾਂ ਨਹੀਂ, ਇਹਦੇ ਪਾ ਲੈਂਦੀ ਆਪੇ।
ਮੰਮੀ, ਲਿਆ ਕੇ ਤੇ ਦੇਣੇ ਪੈਣੇ ਆ, ਕਿੰਨੇ ਕੁ ਦੇਈ ਜਾਊਂਗੀ ਮੈਂ ਆਪਣੇ?
ਉਹਨੇ ਆਪ ਚਲ ਗਿਆ ਨਾ, ਉਹਦੇ ਕਿਤੇ ਚਾਚਾ ਨੇ ਵੇਖ ਲਿਆ ਨਾ, ਐਵੇਂ ਸੱਟ ਪੇਟ ਲਾਉਣਗੇ। ਉਹ ਵੀ ਲੱਭਣ ਡੇ ਹੋਣੇ ਆ, ਵਿਹਲੇ ਨਹੀਂ ਬੈਠੇ ਹੋਣੇ ਕਿਤੇ ਉਹ ਵੀ।
ਹੈ ਤੇ ਤੇਰੀ ਗੱਲ ਠੀਕ ਆ। ਤੇ ਹੁਣ ਆ ਗਿਆ ਸੀ ਰਸੋਈ ਦੇ ਵਿੱਚ, ਇਹ ਮੰਮੀ ਚਾਹ ਨਹੀਂ ਬਣੀ ਹੈਗੀ। ਮੈਂ ਕਿਹਾ ਅਸੀਂ ਤਾਂ ਚਾਹ ਪੀ ਕੇ ਤੇ ਭਾਂਡੇ ਵੀ ਸਾਫ਼ ਕਰਦੇ ਆ, ਰੋਟੀਆਂ ਲੱਗੇ ਖਾਣ। ਤੂੰ 12 ਵਜੇ ਉੱਠ ਕੇ ਆ ਗਿਆ ਚਾਹ ਮੰਗਣ।
ਮੰਮੀ, ਚਾਹ ਪਾਣੀ ਦੋ ਹੁਣ ਤੁਸੀਂ। ਤੁਸੀਂ ਜਮਾ ਧੱਕਾ ਕਰਨ ਡੇ ਤੁਸੀਂ ਤੇ।
ਵੇ ਮੈਂ ਨਹੀਂ ਦੇਣਾ, ਮੈਨੂੰ ਨਹੀਂ ਉਹ ਚੰਗੀ ਲੱਗਣ ਡਈ ਚਾਹ ਨੂੰ ਸਗਾਰ ਨੂੰ ਮੈਂ ਅੰਦਰ ਦੇ ਕੇ ਆਵਾਂ।
ਸੰਦੀਪ, ਜਾ ਜਾ ਕੇ ਨਾ ਚਾਹ ਦੇ ਕੇ ਆ ਉਹਨਾਂ ਨੂੰ।
ਨਾ ਸੰਦੀਪ ਨੌਕਰਾਣੀ ਆ ਵੀ ਚਾਹ ਫੜਾਵੇ ਅੰਦਰਾਂ ਚ ਹੁਣ ਉਹਨਾਂ ਨੂੰ।
ਫਿਰ ਘਰੋਂ ਬਾਹਰ ਕੱਢ ਦੋ ਉਹਨਾਂ ਨੂੰ ਫਿਰ।
ਘਰੋਂ ਬਾਹਰ ਕੱਢ ਦੋ। ਤੂੰ ਉਹਨੇ ਨੀ ਕੁਛ ਸੋਚਿਆ, ਸੋਚ ਕੇ ਲਿਆਂਦਾ। ਮੈਂ ਤਾਂ ਕਿਹਾ ਹਵੇਲੀ ਚਲ ਜਾਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੰਮੀ, ਦੇਣਾ ਹੀ ਪੈਣਾ ਸਭ ਕੁਝ ਉਹਨਾਂ ਨੂੰ।
ਜੇ ਉਹਨੇ ਕੋਈ ਸੋਚਿਆ ਹੁੰਦਾ ਨਾ, ਆਹ ਕੰਮ ਨਹੀਂ ਕਰਨਾ ਉਹਨੇ।
ਏਦਾਂ ਲੜਦੇ ਰਵਾਂਗੇ ਤੇ ਕੀ ਫਾਇਦਾ ਵਾ?
ਮੈਨੂੰ ਤਾਂ ਨਹੀਂ ਉਹ ਚੰਗੀ ਲੱਗਦੀ। ਤੇ ਧੀਏ, ਜਿੱਦਾਂ ਰਿਸ਼ਤੇਦਾਰਾਂ 'ਚ ਪਤਾ ਲੱਗਾ, ਤੂੰ ਦੱਸ ਕਿੱਥੇ ਨੱਕ ਦਵਾਂਗੇ? ਤੇਰੇ ਪੇਕੇ ਪਤਾ ਲੱਗੇ ਤੇ ਕੀ ਕਹਿਣਗੇ?
ਮੰਮੀ, ਪਤਾ ਲੱਗਾ ਨਹੀਂ, ਪਤਾ ਲੱਗ ਗਿਆ ਉਹਨਾਂ ਲੋਕਾਂ ਨੂੰ, ਸਾਰਿਆਂ ਨੂੰ ਪਤਾ ਲੱਗ ਗਿਆ ਵਾ।
ਤਾਂ ਕਰਕੇ ਕਹਿਣ ਡਏ ਜੇ ਵੀ ਚਾਹ ਪਾਣੀ ਅੰਦਰ ਉਹਨੂੰ ਫੜਾਓ।
ਤੇ ਦੇਣਾ ਹੀ ਪੈਣਾ ਵਾ ਹੁਣ। ਕੋਈ ਕਰ ਲੂਗਾ ਫਿਰ ਕੀ ਕਰਾਂਗੇ?
ਦੇਣਾ ਪੈਣਾ ਵਾ। ਵੀ ਇਹੋ ਜਿਹੇ ਨਹੀਂ ਕਰਦੇ ਹੁੰਦੇ। ਉਹਨੇ ਖਰੇ ਕੀ ਕਰਾ ਕੇ ਮੇਰੇ ਪੁੱਤ ਦੇ ਸਿਰ 'ਤੇ ਸੁੱਟ ਛੱਡਿਆ।
ਤੇ ਮੰਮੀ, ਤੁਸੀਂ ਕਹਿ ਦੇਣਾ ਸੀ ਕਿ ਬਣਾ ਕੇ ਆਪੇ ਲੈ ਜਾਂਦੀ ਚਾਹ।
ਮੰਮੀ, ਸੁੱਟਿਆ ਨਹੀਂ, ਇਹ ਵੀ ਨਹੀਂ ਘੱਟ, ਐਵੇਂ ਨਹੀਂ ਤਿਆਰ ਹੋ ਕੇ ਜਾਂਦਾ ਹੁੰਦਾ।
ਚੱਲ ਹੁਣ ਦਲਜੀਤ, ਕੀ ਕਰਾਂ ਮੈਂ? ਮੈਂ ਤਾਂ ਫਸ ਗਈ, ਮੈਂ ਤਾਂ ਪਿੰਡ ਵਿੱਚ ਵੀ ਨਹੀਂ ਕਿਸੇ ਦੇ ਮੱਥੇ ਲੱਗਣ ਜੋਗੀ ਰਹੀ।
ਉਹ ਚੱਲ ਮੈਂ ਉਹਨੂੰ ਸਮਝਾਉਣਾ ਵਾ, ਜਾਂ ਜਾ ਕੇ ਉਹਨੂੰ ਚਾਹ ਦੇ ਗਿਆ ਤੂੰ।
ਚਾਹ ਮੈਂ ਦੇ ਦਿੰਨੀ ਆ ਤੇ ਸੂਟ ਲਿਆ ਕੇ ਦੇ ਦਈਏ ਉਹਨੂੰ।
ਚੱਲ ਜਾਂਦੇ ਆ ਸ਼ਹਿਰ ਤੇ ਹੋ ਜਾਂਦੇ, ਮੈਂ ਵੀ ਕੋਈ ਗੱਲ ਨੀ, ਲਿਆ ਕੇ ਦੇ ਸੂਟ ਦੋ ਉਹਨੂੰ।
ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਦਿੰਨੀ ਆ।
ਲੈ ਕੇ ਨਹੀਂ ਆਏ ਚਾਹ ਤੁਸੀਂ?
ਉਹ ਚਾਹ ਕੀ ਲਿਆਉਣੀ ਆ, ਉਹਨਾਂ ਦੇ ਭਾਂਡੇ ਵੀ ਮਾਂਜਤੇ ਆ।
ਦੱਸ ਆਹ ਭਲਾ ਕਿੱਦਾਂ ਦੀ ਗੱਲ ਹੋਈ? ਅਸੀਂ ਨਹੀਂ ਘਰ ਦੇ ਵਿੱਚ ਹੈਗੇ ਵੀ?
ਉਹ ਮੈਂ ਤਾਂ ਬਥੇਰਾ ਰੌਲਾ ਪਾ ਕੇ ਆਇਆ ਉਹਦਾ ਵੀ ਸਾਨੂੰ ਵੀ ਬਣਾਉਣ ਦਿਓ ਚਾਹ, ਜੇ ਤੁਸੀਂ ਨਹੀਂ ਪਿਆਲਣੀ ਤੇ।
ਮੈਂ ਬਸ ਨਾ ਦੋ ਕੁ ਦਿਨ ਵੇਖਣਾ ਵਾ ਤੇ ਮੈਂ ਜਾ ਕੇ ਰਸੋਈ 'ਚ ਆਪੇ ਫਿਰ ਕਰ ਲਿਆ ਕਰਨਾ, ਜੇ ਨਹੀਂ ਇਹਨਾਂ ਨੂੰ ਫਿਰ ਰੋਟੀ ਪਾਣੀ ਪੁੱਛਣਾ ਹੈਗਾ ਤੇ।
ਏਦਾਂ ਹੀ ਕਰਾਂਗੇ ਫਿਰ, ਕੀ ਕਰਨਾ ਵਾ, ਜੇ ਨਹੀਂ ਕਿਸੇ ਪਾਸੇ ਲੱਗਦੇ ਤੇ।
ਤੁਹਾਡੇ ਭਰਾ ਭਾਬੀ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਹਾਂ।
ਉਹ ਕੋਈ ਗੱਲ ਨਹੀਂ, ਉਹ ਦਲਜੀਤ ਕਿਤੇ ਗਿਆ ਵਾ ਤੇ ਉਹਨਾਂ ਕਰਨਾ ਵਾ ਗੱਲਬਾਤ। ਉਹ ਕੱਪੜੇ ਪਾ ਕੇ ਪਤਾ ਨਹੀਂ ਕਿੱਥੇ ਗਿਆ।
ਉਹ ਹੀ ਭੈਣ ਭਰਾ ਹੀ ਇੱਕ ਦੂਜੇ ਦਾ ਸਾਥ ਦਿੰਦਾ ਵਾ, ਉਹ ਵੀ ਹੁਣ ਬਸ ਮੰਮੀ ਵੱਲ ਦੇ ਹੋ ਗਏ ਆ।
ਚੱਲ ਕੋਈ ਗੱਲ ਨਹੀਂ, ਉਹਨਾਂ ਕਰਕੇ ਨਾ ਗੱਲ ਤੇ ਫਿਰ ਆਪੇ ਪੁੱਛੂਗਾ ਨਾ ਇਹਨਾਂ ਨੂੰ।
ਉਹ ਵੀ ਹੁਣ ਚਾਹ ਪਾਣੀ ਅਕਸਰ ਤੁਸੀਂ ਹੁਣ ਰੋਟੀ ਲੈ ਆਉਂਦੇ ਨਾ, ਤੁਸੀਂ ਉਹੀ ਲੈ ਕੇ ਆਏ ਆ।
ਉਹ ਜੇ ਮਾਤਾ ਉੱਥੇ ਸੀ, ਉਹ ਤੇ ਐਵੇਂ ਕੁੜਕੁੜ ਕਰਨ ਡਈ ਉੱਥੇ ਤੇ ਬਾਅਦ ਚ ਜਾਣਾ ਜਦੋਂ ਆ ਜਾਂਦੀ ਉੱਥੇ।
ਚਲੋ ਵੇਖ ਲਓ ਫਿਰ ਮਰਜ਼ੀ ਆਪਣੀ।
ਕੋਈ ਗੱਲ ਨਹੀਂ, ਆਉਂਦਾ ਵਾ ਨਾ ਤੇ ਫਿਰ ਗੱਲ ਕਰਨੀ ਆ।
ਚਲੋ ਠੀਕ ਆ।
ਆਹੋ।
ਤੇ ਮੇਰਾ ਉਹ ਵਾਲਾ ਕੰਮ ਤੇ ਕਰ ਦਿਓ ਫੋਨ ਦਾ।
ਉਹ ਚੱਲ ਮੈਂ ਲਿਆਉਣਾ ਵਾ ਯਾਰ ਸਿਮ, ਚੱਲਿਆ ਵਾਂ ਮੈਂ ਅੱਡੇ ਤੇ।
ਜਾਓ ਲੈ ਕੇ ਆਓ ਫਿਰ, ਤੇ ਮੈਂ ਕਹਾ ਫੋਨ ਕਰਨਾ ਆ ਵੀ। ਪੁੱਛਾਂ ਸਹੀ ਉਹਨਾਂ ਵਿਚਾਰਿਆਂ ਦਾ ਕੀ ਹਾਲ ਵਾ ਤੇ ਕੀ ਨਹੀਂ। ਮੰਮੀ ਤਾਂ ਅੱਗੇ ਨਹੀਂ ਠੀਕ ਰਹਿੰਦੇ, ਉਹ ਟੈਨਸ਼ਨ ਲੈ ਕੇ ਸਗੋਂ ਭਾਵੇਂ ਮੰਜੇ ਤੇ ਪੈ ਗਏ ਹੁਣ। ਚਲੇ ਵੀ ਜੋਤ ਨੂੰ ਲਾਉਂਗੀ ਨਾ ਫੋਨ ਤੇ ਪਤਾ ਲੱਗ ਜਾਊਗਾ ਵੀ ਚੱਲ ਵੇਖ ਕੇ ਤੇ ਆਈ ਮਾੜਾ ਜਿਹਾ ਵੀ ਠੀਕ ਠਾਕ ਵੀ ਹੈਗੇ ਆ। ਐਵੇਂ ਫਿਕਰ ਜੀ ਲੱਗੀ ਉਹਨਾਂ ਦੀ ਵੀ।